ਤੀਹ ਇਕੱਤੀ ਵਾਲੇ ਦਿਨ ਮੇਲਾ ਲੱਗਦਾ ਹੈ ਜੀ ਅਬੋਹਰ ਦੇ ਵਿੱਚ, ਪੰਜ ਪੀਰਾਂ ਦਾ ਮੇਲਾ। ਪੰਜ ਪੀਰਾਂ ਦੇ ਮੇਲੇ ਦੀਆਂ ਰੌਣਕਾਂ ਦਿਖਾ ਰਿਹਾ। ਬੱਚੇ ਦੇਖੋ ਟ੍ਰੇਨਾਂ ਦੇ ਉੱਤੇ ਝੂਟੇ ਲਈ ਜਾਂਦੇ ਆ। ਬਹੁਤ ਸੰਗਤਾਂ ਪਹੁੰਚੀਆਂ ਹੋਈਆਂ ਮੇਲੇ ਦੇ ਵਿੱਚ। ਵੱਡੇ ਵੱਡੇ ਝੂਲੇ, ਰੇਲ ਗੱਡੀਆਂ, ਬੱਚਿਆਂ ਨੇ ਪੂਰੀ ਭੀੜ ਲਾ ਰੱਖੀ ਆ। ਤਾਂ ਮਾਪੇ ਬੱਚਿਆਂ ਦੇ ਬੱਚਿਆਂ ਨੂੰ ਠੂਣੇ ਦਵਾ ਰਹੇ ਆ, ਹੂਟੇ ਦਵਾ ਰਹੇ ਆ। ਦੇਖੋ ਚਾਰ ਚਫੇਰੇ ਮਾਹੌਲ ਕਿੰਨਾ ਸੋਹਣਾ ਬਣਿਆ ਹੋਇਆ। ਇਹ ਮੇਲਾ ਹੈ ਜੀ ਪੰਜ ਪੀਰਾਂ ਦਾ ਅਬੋਹਰ ਦੇ ਵਿੱਚ। ਤੀਹ ਇਕੱਤੀ ਨੂੰ ਲੱਗਿਆ ਸੀ, ਇਸ ਵਾਰ ਇਕੱਤੀ ਲਾਸਟ ਦਾ ਦਿਨ ਸੀ। ਇਧਰਲੇ ਬੱਚੇ ਦੇਖੋ ਛੋਟੀਆਂ ਛੋਟੀਆਂ ਬਤਕਾਂ ਤੇ, ਕਾਰਾਂ ਤੇ ਹੂਟੇ ਲੈ ਰਹੇ ਜਿਹੜੀਆਂ ਘੁੰਮਦੀਆਂ। ਤਾਂ ਮਾਪੇ ਉਹਨਾਂ ਦੇ ਦੇਖੋ, ਇਹ ਛੋਟਾ ਜਿਹਾ ਬੱਚਾ ਇਹ ਵੀ ਅੱਗੇ ਨੂੰ ਕਹਿ ਰਿਹਾ ਵੀ ਮੈਨੂੰ ਵੀ ਝੂਟੇ ਦਵਾਓ। ਕਮਾਲ ਦੀ ਗੱਲ ਆ, ਦੇਖੋ ਮੇਲੇ ਦੀਆਂ ਰੌਣਕਾਂ, ਨਿੱਕੇ ਨਿੱਕੇ ਬੱਚੇ। ਉਧਰ ਵੱਡੀ ਰੇਲ ਗੱਡੀ ਤੇ ਵੱਡੀਆਂ ਸਵਾਰੀਆਂ, ਇਹ ਬਹੁਤ ਉੱਚੀ ਹੈ ਟ੍ਰੇਨ ਆ। ਰੇਲ ਗੱਡੀ ਵੀ ਆਪਾਂ ਪੰਜਾਬੀ 'ਚ ਹੀ ਕਹਿ ਸਕਦੇ ਆ। ਮੇਲਾ ਅਬੋਹਰ ਵਾਲਾ ਪੰਜ ਪੀਰਾਂ ਦਾ ਦਿਖਾ ਰਿਹਾ ਮੇਲੇ ਦੀਆਂ ਰੌਣਕਾਂ। ਇੱਕ ਸਾਈਡ ਤੇ ਵੱਡੇ ਝੂਲੇ, ਛੋਟੇ ਝੂਲੇ, ਟ੍ਰੇਨਾਂ, ਰੇਲ ਗੱਡੀਆਂ, ਤਾਂ ਬਤਕਾਂ ਵਾਲੀਆਂ ਬਣੀਆਂ ਜੋ ਰੇਲਾਂ ਛੋਟੀਆਂ ਛੋਟੀਆਂ, ਸਿਰਫ ਇੱਕ ਸਾਈਡ ਤੇ ਹੀ ਕੀਤੇ ਹੋਏ ਸਨ, ਮੇਲੇ ਤੋਂ ਥੋੜਾ ਜਿਹਾ ਬਾਹਰ ਵਾਲੀ ਸਾਈਡ ਤੇ। ਲਓ ਜੀ, ਇਹ ਦੇਖੋ ਕੋਈ ਘੋੜਿਆਂ ਤੇ ਆ, ਕੋਈ ਕਾਰਾਂ ਤੇ ਆ, ਕੋਈ ਮੁਰਗਿਆਂ ਤੇ ਬੈਠਾ ਹੋਇਆ ਹੈ। ਝੂਲੇ ਵੀ ਬੰਨੋ ਬੰਨੀ ਦੇ ਆਏ ਆ। ਦੇਖੋ ਕੋਈ ਕੁੱਕੜ ਬਣੇ ਹੋਏ ਆ, ਕੋਈ ਮੁਰਗੇ, ਜਿਵੇਂ ਕਾਰਾਂ। ਇਹ ਵੱਡੇ ਝੂਲੇ ਆ ਜੀ ਜਿਨ੍ਹਾਂ ਦੇ ਉੱਤੇ ਬੱਚੇ ਚੜ੍ਹ ਕੇ ਬੜਾ ਰੌਲਾ ਮ- ਪਾਉਂਦੇ ਆ, ਬੜੀਆਂ ਚੀਕਾਂ ਮਾਰਦੇ ਆ। ਹਾਂ, ਇਹ ਇੱਕ ਬਤਕ ਵਰਗਾ ਬਣਿਆ ਝੂਲਾ, ਇੱਧਰ ਦੇਖੋ ਇਹ ਚੱਲੀ ਜਾਂਦਾ ਹੈ। ਸੰਗਤਾਂ ਬਹੁਤ ਆ ਚਾਰ ਚੁਫੇਰੇ। ਇਹ ਆ ਮੇਲੇ ਦੀਆਂ ਰੌਣਕਾਂ ਪੰਜ ਪੀਰਾਂ ਵਾਲੇ ਮੇਲੇ ਦੀਆਂ। ਇਸ ਵਾਰ ਤੀਹ ਤੇ ਇਕੱਤੀ ਜੁਲਾਈ ਨੂੰ ਲੱਗਿਆ ਸੀ, ਇਕੱਤੀ ਵਾਲਾ ਲਾਸਟ ਦਿਨ ਸੀ। ਦੇਖੋ ਇਹ ਝੂਲਾ ਵੀ ਬਹੁਤ ਵਧੀਆ ਹੈ। ਜਿਵੇਂ ਹੁੰਦਾ ਨਾ ਉਹ ਮਗਰਮੱਛ, ਇਹੋ ਜਿਹਾ ਮੂੰਹ ਲੱਗਿਆ ਇਹਨੂੰ, ਕਭੀ ਉੱਪਰ ਜਾਂਦਾ ਕਭੀ ਨੀਚੇ ਆਉਂਦਾ ਹੈ। ਤਾਂ ਇਹਦੇ ਤੇ ਵੀ ਰੌਲਾ ਬਹੁਤ ਜ਼ਿਆਦਾ ਪਾ ਰਹੇ ਸੀ। ਛੋਟੇ ਛੋਟੇ ਬੱਚੇ ਸੀ, ਵੱਡੇ ਵੱਡੇ ਨੌਜਵਾਨ ਬੈਠੇ ਹੋਏ ਸਨ। ਤਾਂ ਮੇਲੇ ਦੀਆਂ ਰੌਣਕਾਂ ਦਿਖਾ ਰਿਹਾ ਅਬੋਹਰ ਵਾਲੇ ਦੀਆਂ। ਅਬੋਹਰ ਸ਼ਹਿਰ ਦੇ ਵਿੱਚ ਲੱਗਦਾ, ਥੋੜਾ ਜਿਹਾ ਸਾਈਡ ਤੇ ਟਿੱਬੇ ਤੇ, ਟਿੱਬਾ ਸਾਹਿਬ ਵੀ ਕਹਿ ਸਕਦੇ ਆ ਆਪਾਂ ਇਹਨੂੰ। ਪੰਜ ਪੀਰਾਂ ਦੀ ਧਰਤੀ ਹੈ, ਪੰਜ ਪੀਰਾਂ ਦੀ ਦਰਗਾਹ। ਬਹੁਤ ਜ਼ਿਆਦਾ ਸੰਗਤਾਂ ਪਹੁੰਚੀਆਂ ਸਨ। ਚੈਨਲ ਤੇ ਹੋਰ ਵੀ ਵੀਡੀਓ ਆਪਾਂ ਅਪਲੋਡ ਕੀਤੀਆਂ ਹੋਈਆਂ, ਸਾਰੀਆਂ ਜਾ ਕੇ ਦੇਖ ਸਕਦੇ ਹੋ। ਚੈਨਲ ਨੂੰ ਫੋਲੋ ਜ਼ਰੂਰ ਕਰ ਲਓ।